ਜੀ, ਕਿਹੜਾ ਪਿੰਡ ਆਪਣਾ ਜੀ?
ਲੁਧਿਆਣਾ ਜ਼ਿਲ੍ਹਾ ਜੀ।
ਔਰ ਗਣਤੰਤਰ ਦਿਵਸ ਤੇ ਅੱਜ 26 ਜਨਵਰੀ ਨੂੰ ਆਏ ਹੋ ਔਰ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮਾਹੌਲ ਸੀ ਔਰ ਬੱਚੇ ਨੂੰ ਕਿਸ ਤਰ੍ਹਾਂ ਦਾ ਅਵਾਰਡ ਮਿਲਿਆ ਜੀ?
ਹਾਂਜੀ, ਇਹ ਮੇਰਾ ਬੇਟਾ ਯੁਵਰਾਜ ਸਿੰਘ, ਇਹਨੂੰ ਗੂਗਲ ਕਾਰਪੇਂਟਰ ਨਾਮ ਮਿਲਿਆ ਵਾ, ਕਿਉਂਕਿ ਜਿਸ ਤਰ੍ਹਾਂ ਗੂਗਲ ਤੇ ਆਪਾਂ ਟੈਪ ਕਰਦੇ ਹਾਂ ਕੋਈ ਵੀ ਅਕਸ਼ਰ ਤੇ ਉਹ ਆਪਾਂ ਨੂੰ ਉਹਦੀ ਇੰਪੋਰਟੈਂਸ ਦੱਸਦਾ ਵਾ। ਇਸ ਤਰ੍ਹਾਂ ਹੀ ਇਹ ਜਿਸ ਗੂਗਲ ਦਾ ਜਿਸ ਅਲਫਾਬੈਟ ਤੇ ਇਹਦਾ ABC ਦੇ ਟੂਲਾਂ ਦੇ ਨਾਮ ਦੱਸਦਾ, ਇੰਪੋਰਟੈਂਸ ਦਾ, ਫਿਰ ਵਰਕਿੰਗ ਕਰਕੇ ਦਿਖਾਉਂਦਾ ਵਾ। ਇਹ ਸੰਸਾਰ ਦਾ ਪਹਿਲਾ ਬੱਚਾ ਹੋਇਆ ਵਾ ਜਿਹੜਾ ਸਭ ਤੋਂ ਛੋਟਾ ਹੋ ਗਿਆ, 1 ਸਾਲ ਦਾ ਸੀ ਉਦੋਂ ਡਰਿਲ ਚਲਾਉਣੀ ਸਿੱਖਿਆ ਸੀ, ਹੁਣ ਲੱਕੜ ਦਾ ਸਾਰਾ ਕੰਮ ਕਰਦਾ ਵਾ, ਜਿਹਦੇ ਕਰਕੇ ਇਹਦਾ ਗਿਨੀਜ਼ ਬੁੱਕ 'ਚ ਵੀ ਨਾਮ ਆ ਰਿਹਾ ਤੇ ਬਾਲ ਮੰਤਰੀ ਆਪਣੇ ਡਾਕਟਰ ਬਲਜੀਤ ਕੌਰ ਜੀ ਨੇ ਖੁਸ਼ ਹੋ ਕੇ ਇੱਥੇ ਸਨਮਾਨਿਤ ਕੀਤਾ ਜੀ।
ਜੀ, ਤਾਂ ਕਿੰਨੀ ਖੁਸ਼ੀ ਮਿਲਦੀ ਹੈ ਆਪਣੇ ਆਪ ਨੂੰ ਜਦੋਂ ਇਸ ਤਰ੍ਹਾਂ ਮਤਲਬ ਤੁਹਾਡਾ ਬੱਚਾ ਵਰਲਡ ਦੇ ਵਿੱਚ ਇਸ ਤਰ੍ਹਾਂ ਮਤਲਬ ਆਪਣੇ ਆਪ 'ਚ ਇੰਨਾ ਇੰਟੈਲੀਜੈਂਟ ਨਿਕਲਿਆ?
ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਤੇ ਮੈਂ ਸਾਰਿਆਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹਾਂਗਾ ਆ, ਬੱਚੇ ਦੇ ਅਸਲ ਭਗਵਾਨ, ਟੀਚਰ ਉਸਦੇ ਮਦਰ ਫਾਦਰ ਹੁੰਦੇ ਨੇ ਤੇ ਇਸ ਦੀ ਮੁੱਢਲੀ ਸਿੱਖਿਆ ਘਰ ਤੋਂ ਸ਼ੁਰੂ ਹੁੰਦੀ ਹੈ। ਇਸ ਕਰਕੇ ਹਰ ਮਦਰ ਫਾਦਰ ਨੂੰ ਆਪਦੇ ਬੱਚੇ ਨਾਲ ਦੋਸਤ ਬਣ ਕੇ ਅੱਗੇ ਆਉਣਾ ਚਾਹੀਦਾ ਵਾ।
ਜੀ, ਤਾਂ ਕਿੰਨਾ ਕੁ ਧੰਨਵਾਦ ਕਰੋਗੇ ਇਸ ਪੰਜਾਬ ਸਰਕਾਰ ਨੂੰ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਤਾਂ ਜੋ ਸਾਡੇ ਬੱਚੇ ਦੀ ਹੌਸਲਾ ਅਫਜ਼ਾਈ ਲਈ ਜੋ ਅੱਜ ਸਨਮਾਨ ਕੀਤਾ ਜੀ।
ਜੀ।